ਜਾ ਕੇ ਉੱਥੇ ਕਾਨੂੰਨ ਦੇ ਤਹਿਤ ਹੋਏਗੀ। ਇੱਥੇ ਘਰ ਦਾ ਹੀ ਰਾਜ ਬਣਾ ਲਿਆ ਕਿ ਆਪੇ ਹੀ ਜਾ ਕੇ ਹਰਿਆਣੇ ਦੇ ਮੁੱਖ ਮੰਤਰੀ ਤੇ ਨਾਲ ਸਪੀਕਰ ਸਾਹਿਬ ਤੇ ਨਾਲ ਯੂਟੀ ਦੇ ਅਫਸਰ ਤੇ ਜਾ ਕੇ ਰੈਕੀ ਕਰਕੇ ਜੋ ਪਸੰਦ ਆਇਆ ਚੰਡੀਗੜ੍ਹ ਦੇ ਵਿੱਚੋਂ ਉਹ ਪੀਸ ਚੁੱਕ ਲਿਆ ਵੀ ਆਹ 1000 1500 ਕਰੋੜ ਦੀ ਪ੍ਰਾਪਰਟੀ ਆ ਤੇ ਇੱਥੇ ਦਾ ਬਣਾਵਾਂਗੇ ਅਸੀਂ ਆਪਣੀ ਵਿਧਾਨ ਸਭਾ ਤੇ ਨਾਲੇ ਸਾਡਾ ਬਣ ਜੂਗਾ ਕਲੇਮ। ਜੇ ਤੁਹਾਨੂੰ ਇੰਨਾ ਸ਼ੌਕ ਹੈ, ਅਸੀਂ ਤੁਹਾਨੂੰ ਵਧਾਈ ਦਿੰਦੇ ਹਾਂ, ਤੁਸੀਂ ਆਪਣੀ ਬਣਾਓ ਵਿਧਾਨ ਸਭਾ ਹਰਿਆਣੇ ਦੇ ਵਿੱਚ, ਪੰਚਕੂਲੇ ਬਣਾਓ, ਅੰਬਾਲੇ ਬਣਾਓ, ਜੀਂਦ ਬਣਾਓ, ਰੋਹਤਕ ਬਣਾਓ, ਅਸੀਂ ਕੋਈ ਤੁਹਾਡੇ ਦੁਸ਼ਮਣ ਥੋੜ੍ਹੀ ਆ। ਪਰ ਅਸੀਂ ਇਹ ਸਾਜ਼ਿਸ਼ ਨੂੰ ਸਮਝਦੇ ਹਾਂ ਕਿ 2 ਕਿਲੋਮੀਟਰ ਦੇ ਫਰਕ ਨਾਲ ਤੁਸੀਂ ਤਬਾਦਲਾ ਕਰਕੇ ਜਿਹੜਾ ਤੇ ਇਹ ਸਾਨੂੰ ਕੀ ਤੁਸੀਂ ਮੂਰਖ ਸਮਝਦੇ ਹੋ? ਇਸ ਕਰਕੇ ਇਹ ਅੱਜ ਗਵਰਨਰ ਸਾਹਿਬ ਨੇ ਕਿਹਾ ਕਿ ਹਾਲੇ ਇਹ ਜਿਹੜੀ ਹੈਗੀ ਹੈ ਪ੍ਰਪੋਜ਼ਲ ਉਸ ਸਟੇਜ ਤੇ ਨਹੀਂ ਆਈ। ਅਸੀਂ ਇਸ ਚੀਜ਼ ਨੂੰ ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਕਿ ਪ੍ਰਪੋਜ਼ਲ ਆਈ ਕਿਉਂ? ਪ੍ਰਪੋਜ਼ਲ ਦਾ ਅਧਿਕਾਰ ਹੀ ਕਿਹਨੂੰ ਹੈ ਕਿ ਤੁਸੀਂ ਸਾਰੇ ਜਿਹੜੇ ਵੱਡੇ ਪੁਰਾਣੇ ਫੈਸਲੇ ਆ ਉਹਨਾਂ ਨੂੰ ਕੈਂਸਲ ਕਰਕੇ ਤੇ ਇੱਦਾਂ Punjab ਦੇ ਹੱਕ ਮਾਰੋਗੇ? ਨਾ ਯੂਨੀਵਰਸਿਟੀ ਤੇ ਇੱਦਾਂ ਕਬਜ਼ਾ ਹੋਣ ਦਿਆਂਗੇ, ਨਾ ਚੰਡੀਗੜ੍ਹ ਦੇ ਉੱਤੇ ਇੱਦਾਂ ਕਬਜ਼ਾ ਹੋਣ ਦਿਆਂਗੇ। ਇਹਦੇ ਵਾਸਤੇ ਪਾਰਟੀ ਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਇਹ ਅੱਜ ਦੀ ਸਾਡੀ ਵਰਕਿੰਗ ਕਮੇਟੀ ਤੇ ਕੋਰ ਕਮੇਟੀ ਦੀ ਜਿਹੜੀ ਸਾਂਝੀ ਮੀਟਿੰਗ ਹੈ ਉਹਦਾ ਫੈਸਲਾ। ਇੱਕ ਰਾਜੋਆਣਾ ਸਾਹਿਬ ਦੇ ਸਬੰਧ ਦੇ ਵਿੱਚ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਮਜੀਠਾ ਸਾਹਿਬ ਸਾਰੀ ਡਿਟੇਲ ਦੱਸਣਗੇ ਕਿਉਂਕਿ ਹਰ ਚੀਜ਼ ਦੀ ਬਰੀਕੀ ਦੇ ਨਾਲ ਪੈਰਵਾਈ ਕਰਦੇ ਔਰ ਅੱਖਾਂ ਖੁੱਲ ਜਾਣਗੀਆਂ Punjab ਦੀਆਂ ਜਨਤਾ ਦੀਆਂ ਕਿ ਇਹ ਜਿਹੜੇ ਸਾਡੇ ਹਮਦਰਦ ਜਾਂ ਬਣਨਾ ਚਾਹੁੰਦੇ ਸੀ, ਇਹ ਕਿੱਡੀਆਂ ਵੱਡੀਆਂ ਸਾਜ਼ਿਸ਼ਾਂ, ਚਾਹੇ ਭੁੱਲਰ ਦੇ ਕੇਸ 'ਚ ਆ, ਚਾਹੇ ਰਾਜੋਆਣੇ ਦੇ ਕੇਸ 'ਚ ਆ, ਉਹਦੀ ਡਿਟੇਲ ਜਿਹੜੀ ਆ ਉਹ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ। ਬਾਕੀ ਵਰਕਿੰਗ ਕਮੇਟੀ ਦੀ ਜਿਹੜਾ ਫੈਸਲਾ ਉਹਨਾਂ ਨੇ ਦੱਸਤਾ, ਮੈਂਬਰਾਂ ਦੀ ਰਾਏ ਬੜੀ ਸਪਸ਼ਟ ਆ, ਪਰ ਮੈਂਬਰਾਂ ਦੀ ਹਦਾਇਤ ਵੀ ਬੜੀ ਸਖਤ ਸੀ ਜਿਹੜੀ, ਕਿਉਂਕਿ ਸੁਪਰੀਮ ਬਾਡੀ ਆ ਪਾਰਟੀ ਦੀ, ਉਹਨਾਂ ਨੇ ਕਿਹਾ ਕਿ ਤੁਸੀਂ ਜ਼ਿਲ੍ਹਾ ਪ੍ਰਧਾਨਾਂ ਨੂੰ ਤੇ ਜਿਹੜੇ ਆ ਐਸਜੀਪੀਸੀ ਮੈਂਬਰ ਤੇ ਜਿਹੜੇ ਹਲਕਾ ਇੰਚਾਰਜ ਉਹਨੂੰ ਪੁੱਛ ਲਓ, ਤੁਹਾਨੂੰ ਪਤਾ ਲੱਗ ਜੇ ਵੀ ਗਰਾਊਂਡ ਤੇ ਲੋਕਾਂ ਦੀ ਭਾਵਨਾ ਕੀ ਹੈ। ਤੇ ਅਸੀਂ ਉਹਨਾਂ ਦੀ ਗੱਲ ਦਾ ਸਤਿਕਾਰ ਕਰਦੇ ਹਾਂ ਕਿ ਮੈਂਬਰਾਂ ਸਾਰਿਆਂ ਨੇ ਆਪੋ ਆਪਣੀ ਰਾਏ ਦਿੱਤੀ ਆ ਔਰ ਸਾਰਿਆਂ ਜਿਹੜੀਆਂ ਮੀਟਿੰਗਾਂ ਹੋ ਕੇ ਜੋ ਫਾਈਨਲ ਕਨਕਲੂਜਨ ਹੋਏਗੀ, ਅਸੀਂ ਭਾਵਨਾ ਕੋਰ ਇਹਦੀ ਜਿਹੜੀ ਵਰਕਿੰਗ ਕਮੇਟੀ ਦੀ ਆ ਉਹ ਚੰਗੀ ਤਰ੍ਹਾਂ ਸਾਰੀ ਲੀਡਰਸ਼ਿਪ ਨੇ ਸੁਣ ਕੇ ਸਮਝ ਲਈ ਆ ਤੇ ਜੋ ਆਦੇਸ਼ ਵਰਕਿੰਗ ਕਮੇਟੀ ਦਾ ਹੋਇਆ ਉਹਦੇ ਮੁਤਾਬਕ ਸਾਰੀ ਪ੍ਰੋਸੈਸ ਜਿਹੜੀ ਆ, ਕਿਉਂਕਿ ਡੈਮੋਕ੍ਰੈਟਿਕ ਪਾਰਟੀ ਆ, ਸਾਰਾ ਜਿਹੜੇ ਅਹਿਮ ਅੰਗ ਹੁੰਦੇ ਆ ਪਾਰਟੀ ਦੇ ਸਾਰਿਆਂ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਆ। ਇਸ ਕਰਕੇ ਉਹ ਰਾਏ ਜੋ ਆਏਗੀ ਫਾਈਨਲ, ਉਸ ਤੋਂ ਬਾਅਦ ਜੋ ਫੈਸਲਾ ਪਾਰਟੀ ਦਾ ਉਹ ਅਨਾਉਂਸ ਜਿਹੜਾ ਉਹ ਕੀਤਾ ਜਾਏਗਾ। ਮਜੀਠਾ ਸਾਹਿਬ ਨੂੰ ਬੇਨਤੀ ਹੈ ਕਿ ਜਿਹੜੇ ਸਾਨੂੰ ਮੰਡੀਆਂ ਵਾਲੀ ਪਤਾ।
ਚਲੋ ਠੀਕ ਹੈ ਜੀ। ਜਿਹੜੀ ਬਾਕੀ ਗੱਲਾਂ ਤਾਂ ਭੂੰਦੜ ਸਾਹਿਬ ਨੇ ਤੇ ਚੀਮਾ ਸਾਹਿਬ ਨੇ ਦੱਸ ਹੀ ਦਿੱਤੀਆਂ ਨੇ ਜੀ। ਅੱਜ ਆਨਰੇਬਲ ਸੁਪਰੀਮ ਕੋਰਟ 'ਚ ਬੰਦੀ ਸਿੰਘਾਂ ਬਾਰੇ ਔਰ ਖਾਸ ਤੌਰ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਬਾਰੇ ਅੱਜ ਇੱਕ ਤਰੀਕ ਸੀ ਔਰ ਉਹ ਤਰੀਕ ਦਾ ਕਾਰਨ ਵੀ ਹੈ ਕਿ 2 ਹਫ਼ਤੇ ਦਿੱਤੇ ਗਏ ਸੀ ਇਸ ਤਰੀਕ ਵਾਸਤੇ ਔਰ ਉਹਦੇ 'ਚ Punjab ਸਰਕਾਰ ਦੀ, Bhagwantmann ਸਰਕਾਰ ਦੀ ਨਲਾਇਕੀ ਔਰ ਨਾਕਾਮੀ ਸਾਹਮਣੇ ਦੇਖਣ ਨੂੰ ਮਿਲੀ। I think ਜਿਹੜੀਆਂ ਸਰਕਾਰਾਂ ਹਿਊਮਨ ਰਾਈਟਸ ਜਾਂ ਇਨਸਾਨੀ ਕਦਰਾਂ ਕੀਮਤਾਂ ਤੇ ਪਹਿਰਾ ਨਹੀਂ ਦੇ ਸਕਦੀਆਂ, ਉਹ ਵੈਸੀ ਸਰਕਾਰ ਕਹਾਉਣ ਦੇ ਹੱਕਦਾਰ ਨਹੀਂ। ਤੁਹਾਨੂੰ ਇਹ ਗੱਲ ਦੀ ਸਮਝ ਹੋਣੀ ਚਾਹੀਦੀ ਕਿ ਇੱਕ ਆਨਰੇਬਲ ਸੁਪਰੀਮ ਕੋਰਟ 'ਚ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਵੱਲੋਂ ਇੱਕ ਰਿਟ ਗਈ ਹੈ, ਇੱਕ ਅਪੀਲ ਪਾਈ ਗਈ ਹੈ, ਜਿਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਕੋਈ 15-16 ਸਾਲ ਹੋ ਗਏ, 2007 ਤੋਂ ਲਾ ਲਓ ਜੀ ਹੁਣ ਤੱਕ ਆਲਮੋਸਟ 17 ਸਾਲ, ਕਿ ਜਿਹੜੀ ਉਹਨਾਂ ਨੂੰ ਡੈਥ ਸੈਂਟੈਂਸ ਦਿੱਤਾ ਗਿਆ, ਉਹਦੇ ਤੇ ਫੈਸਲਾ ਨਹੀਂ ਹੋ ਰਿਹਾ। ਉਹ ਚਾਹੁੰਦੇ ਕਿ ਉਸ ਮਰਸੀ ਪਟੀਸ਼ਨ ਦਾ ਫੈਸਲਾ ਹੋਵੇ ਔਰ ਜੇ ਸਰਕਾਰ ਨੇ ਉਸ ਨੂੰ, ਕੇਂਦਰ ਦੀ ਸਰਕਾਰ ਨੇ ਔਰ ਸੂਬੇ ਦੀ ਸਰਕਾਰ 'ਚ ਉਹਦੇ ਵਿਊ ਮੰਗੇ ਗਏ ਆ ਕਿ ਤੁਹਾਡੇ ਕੀ ਵਿਊ ਨੇ, ਮਗਰ ਰਾਜੋਆਣਾ ਸਾਹਿਬ ਬੜੇ ਕਲੀਅਰ ਨੇ ਕਿ ਮੇਰਾ ਫੈਸਲਾ ਕਰੋ, ਜਾਂ ਅੰਨੇ ਜਾਂ ਬੰਨੇ, ਈਦਰ ਡੈਥ ਸੈਂਟੈਂਸ ਦਿਓ ਜਾਂ ਫਿਰ ਇਸ ਡੈਥ ਸੈਂਟੈਂਸ ਨੂੰ ਜੇ ਕਮਿਊਟ ਕਰਨਾ ਤੇ ਉਹ ਫੈਸਲਾ ਦਿਓ। ਮਗਰ ਤੁਸੀਂ ਕਿਸੇ ਇਨਸਾਨ ਨੂੰ 10 ਬਾਏ 10 ਦੀ ਚੱਕੀ 'ਚ ਡੈਥ ਰੋ ਤੇ 16 ਸਾਲ ਇਸ ਗੱਲ ਤੇ ਪੈਂਡਿੰਗ ਨਹੀਂ ਰੱਖ ਸਕਦੇ। ਤੁਸੀਂ ਲੋਕਾਂ ਦੀਆਂ ਮਾਨਸਿਕਤਾ, ਮਾਨਸਿਕ ਹਾਲਾਤ ਨਾਲ ਖਿਲਵਾੜ ਨਹੀਂ ਕਰ ਸਕਦੇ। ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੇਜਰੀਵਾਲ ਸਾਹਿਬ ਕਿੰਨੀ ਵਾਰੀ ਚੀਫ ਮਿਨਿਸਟਰ ਰਹੇ ਔਰ ਚੀਫ ਮਿਨਿਸਟਰ ਰਹਿੰਦਿਆਂ ਉਹਨਾਂ ਨੇ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਸੀ, ਜਿਹੜੀ ਉਹਨਾਂ ਦੀ ਫੈਸਲਾ ਕੇਜਰੀਵਾਲ ਅਧੀਨ ਸੀ, ਉਹ ਹੋਣ ਨਹੀਂ, ਉਹ ਕੀਤਾ ਹੀ ਨਹੀਂ। ਅਖੀਰ 'ਚ ਅੱਜ ਉਹ ਚੀਫ ਮਿਨਿਸਟਰ ਨਹੀਂ ਹੈ। ਉਹੀ ਪਾਲਿਸੀ ਰਾਜੋਆਣਾ ਸਾਹਿਬ ਦੇ ਹੱਕ 'ਚ ਰੱਖੀ ਜਾ ਰਹੀ ਹੈ। If you go to live law, ਪਿਛਲੀ ਤਾਰੀਖ ਤੇ ਮੈਨੂੰ ਲੱਗਦਾ 3 ਤਰੀਕ ਸੀ ਜਾਂ 4 ਸੀ ਜੀ, 4 ਤਰੀਕ ਸੀ। 4 ਤਰੀਕ ਤੇ ਜਦੋਂ Punjab ਸਰਕਾਰ ਦਾ ਵਿਊ ਮੰਗਿਆ ਗਿਆ, ਤੁਸੀਂ ਹੈਰਾਨ ਹੋ ਜਾਓਗੇ, Punjab ਸਰਕਾਰ ਦਾ ਵਕੀਲ ਉੱਥੇ ਕਹਿ ਰਿਹਾ ਕਿ ਸਾਡੀ ਸਰਕਾਰ ਤਾਂ ਛੁੱਟੀ ਤੇ ਹੈ।
ਮਤਲਬ ਕਿ ਅਸੀਂ ਕੁਝ ਦੇ ਨਹੀਂ ਸਕਦੇ ਆਪਦਾ ਵਿਊ? ਮਨੁੱਖੀ ਅਧਿਕਾਰਾਂ ਤੇ ਭਾਈ ਤੁਸੀਂ ਆਪਦਾ ਵਿਊ ਨਹੀਂ ਦੇ ਸਕਦੇ, ਤੁਸੀਂ ਕੀ ਕੰਮ ਕਰਨਾ ਹੋਰ? ਕਿਉਂਕਿ ਤੁਹਾਡਾ ਮੁੱਖ ਮੰਤਰੀ ਨੂੰ ਛੁੱਟੀ ਤੇ ਤਾਂ ਬੜਾ ਚਿਰ ਹੋ ਗਿਆ, ਉਹਨੇ ਤਾਂ ਪਤਾ ਨਹੀਂ ਛੁੱਟੀ ਤੋਂ ਕਦੋਂ ਮਿਲਣਾ, ਤਾਂ ਰਾਤ ਕੱਲ ਹੁਣ ਪੈਗ ਲੱਗ ਜੇ ਤੇ ਸਵੇਰੇ ਛੁੱਟੀ ਹੈ। ਇੱਥੇ ਕਿਹੜਾ ਕੋਈ ਨੈਸ਼ਨਲ ਹੌਲੀਡੇ ਲਾ ਦੇਣੀ ਹੈ ਕਿ ਛੁੱਟੀ ਹੈ? ਔਰ ਸਰਕਾਰਾਂ ਵੀ ਕਦੇ ਛੁੱਟੀ ਤੇ ਰਹੀਆਂ ਨੇ? ਮਤਲਬ ਇਹ ਤਾਂ ਪਹਿਲੀ ਵਾਰੀ ਕਿਸੇ ਸਰਕਾਰ ਦਾ ਵਿਊ ਸੁਣਨ ਨੂੰ ਮਿਲ ਰਿਹਾ ਸੁਪਰੀਮ ਕੋਰਟ ਤੇ ਕਿ ਉਹ ਛੁੱਟੀ ਤੇ ਨੇ। ਤੇ ਭਾਈ ਜੇ ਤੁਸੀਂ ਛੁੱਟੀ ਤੇ ਚਲੇ ਜਾਓ ਤੇ ਲੋਕਾਂ ਦਾ ਕੀ ਬਣੂਗਾ ਫਿਰ? ਸਰਕਾਰ ਦਾ ਤਾਂ 24 ਘੰਟੇ ਜਵਾਬਦੇਹੀ। ਔਰ ਆਨਰੇਬਲ ਸੁਪਰੀਮ ਕੋਰਟ 'ਚ ਉਦੋਂ ਕਿਹਾ ਗਿਆ ਕਿ ਤੁਸੀਂ ਸ਼ਾਮ ਤੱਕ ਆਪਦਾ ਵਿਊ ਦੇ ਦਿਓ। ਤੁਸੀਂ ਹੈਰਾਨ ਹੋਵੋਗੇ, ਜਾ ਕੇ ਫੇਰ ਵਕੀਲ ਇਨਸਿਸਟ ਕਰ ਰਿਹਾ ਕਿ ਨਹੀਂ ਜੀ, ਸਾਨੂੰ ਛੁੱਟੀ ਤੇ ਹੈ ਤੇ ਸਾਨੂੰ ਸਮਾਂ ਦੇ ਦਿਓ। That's why 2 ਹਫ਼ਤੇ ਪਏ। ਅੱਜ ਪਤਾ ਨਹੀਂ ਉਹਨਾਂ ਨੂੰ, I haven't followed up, ਕਿਉਂਕਿ ਅਸੀਂ ਇੱਥੇ ਬੈਠੇ, ਆਨਰੇਬਲ ਸੁਪਰੀਮ ਕੋਰਟ 'ਚ ਕੀ ਹੋਇਆ, ਮਗਰ ਦਾ ਐਟੀਟਿਊਡ ਟੂਵਰਡਸ ਬੰਦੀ ਸਿੰਘ ਔਰ ਜੋ ਐਟੀਟਿਊਡ ਟੂਵਰਡਸ ਜਿਨ੍ਹਾਂ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ, ਉਹ ਕੀ ਹੈ, ਇਹਦੇ ਨਾਲ ਸਪਸ਼ਟ ਹੁੰਦਾ। ਔਰ ਇਸ ਲਈ ਮੈਂ ਚਾਹੂੰਗਾ ਕਿ Bhagwantmann ਸਾਹਿਬ ਆਪਣੀ, ਵੈਸੇ ਤਾਂ ਤੁਹਾਡੀ ਸਥਿਤੀ ਸਪਸ਼ਟ ਹੀ ਹੈ, ਉਹ ਸਲਾਮੀ ਨੇ ਸਪਸ਼ਟ ਕਰਤੀ ਜਿਹੜੀ ਕੱਲ ਪਰਸੋਂ ਸਲਾਮੀ ਲੈ ਰਹੇ ਸੀ। ਪਹਿਲੀ ਵਾਰੀ ਵੇਖਿਆ ਕਿ ਸਲਾਮੀ ਮੁੱਖ ਮੰਤਰੀ ਨੇ ਲੈਣੀ ਹੁੰਦੀ ਹੈ, ਨਾਲ ਦਿੱਲੀ ਦਾ ਉਹ ਲਈ ਜਾਂਦਾ, ਉਹਨੂੰ ਕਹਿੰਦਾ ਤੂੰ ਅੱਗੇ ਹੋ ਜਾ। ਤੇ ਉਹ ਤੋਂ ਹੀ ਸਪਸ਼ਟ ਸੀ, ਜੇ ਸਲਾਮੀ ਇੱਕ ਦਿੱਲੀ ਦੇ ਐਮਐਲਏ ਨੇ ਲੈਣੀ ਹੈ, ਅਰਵਿੰਦ ਕੇਜਰੀਵਾਲ ਨੇ, ਤੇ ਉਹਦੀ ਭਾਵਨਾ ਭੁੱਲਰ ਸਾਹਿਬ ਦੇ ਮਸਲੇ 'ਚ ਕੀ ਹੈ, ਤੇ ਭਾਈ ਤੇਰੀ ਭਾਵਨਾ ਵੀ ਆਈ ਗਈ। ਸੋ ਮਗਰ will Punjabis accept this? The answer is no. ਔਰ ਬਾਕੀ ਮਤੇ ਚਾਹੇ ਉਹ ਕਿਸਾਨ ਕਿਸ ਤਰ੍ਹਾਂ ਰੁਲੇ ਆ, ਔਰ ਮੈਂ ਚਾਹੂੰਗਾ ਅੱਜ ਭੁੰਗੜ ਸਾਹਿਬ ਉਸ ਨੂੰ ਐਲੈਬੋਰੇਟ ਕਰਨਾ, ਸ਼ਾਇਦ ਉਹਨਾਂ ਦੇ ਦਿਮਾਗ 'ਚੋਂ ਵਿਸਰ ਗਿਆ, ਕਿ ਇੱਕ ਇਮੀਡੀਏਟ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇ ਔਰ ਉਸ ਵਿਧਾਨ ਸਭਾ ਦੇ ਸੈਸ਼ਨ 'ਚ ਜਿਹੜੀ ਸੈਨੇਟ ਦੀ ਇਲੈਕਸ਼ਨ ਨਹੀਂ ਹੋ ਰਹੀ ਹੈ, ਉਸ ਨੂੰ ਉਹਦੇ ਖਿਲਾਫ ਨਿੰਦਾ ਪ੍ਰਸਤਾਵ ਪਾਸ ਕੀਤਾ ਜਾਵੇ ਔਰ ਯੂਨੈਨਿਮਸਲੀ ਜੋ Punjab ਯੂਨੀਵਰਸਿਟੀ ਤੋਂ ਲੋਕਾਂ ਦਾ ਲੋਕਤਾਂਤਰਿਕ ਹੱਕ ਖੋਇਆ ਜਾ ਰਿਹਾ ਹੈ, ਉਸ ਨੂੰ ਵਾਪਸ, ਉਸ ਲੋਕਤਾਂਤਰਿਕ ਹੱਕ ਨੂੰ ਵਾਪਸ ਦਿਵਾਉਣ ਲਈ ਇੱਕ ਮਤਾ ਪਾਸ ਹੋਵੇ। ਔਰ ਜੇ ਦੇਸ਼ ਦੀ ਸਰਕਾਰ, ਭਾਜਪਾ ਦੀ ਸਰਕਾਰ ਫੇਰ ਵੀ ਇਸ ਮਤੇ ਨੂੰ ਪ੍ਰਵਾਨ ਨਹੀਂ ਕਰਦੀ, ਲੋਕਤੰਤਰ ਪ੍ਰਤੀ ਉਹਨਾਂ ਦਾ ਕੀ ਰਵੱਈਆ, ਇਸ ਗੱਲ ਤੋਂ ਸਪਸ਼ਟ ਹੋ ਜਾਊਗਾ। ਦੂਜਾ ਮਤਾ ਇਹ ਗੱਲ ਦਾ ਲਿਆਇਆ ਜਾਵੇ ਕਿ the honorable governor has no right He has no business, he is not the authority ਕਿ ਜਿਹੜੀ ਜ਼ਮੀਨ Punjab ਦੀ ਜ਼ਮੀਨ ਤੋਂ ਜਿਹੜਾ ਚੰਡੀਗੜ੍ਹ ਸ਼ਹਿਰ ਬਣਿਆ, ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਕਿ ਤੁਸੀਂ ਹਰਿਆਣੇ ਨੂੰ ਇਹ ਗੱਲ ਹਰਿਆਣਾ ਵਿਧਾਨ ਸਭਾ ਬਣਾਉਣ ਲਈ ਇਹ ਜ਼ਮੀਨ ਦੇ ਸਕੋ। ਔਰ ਮੈਂ ਗਵਰਨਰ ਸਾਹਿਬ ਨੂੰ ਬੜੀ ਹੰਬਲੀ ਔਰ ਦੋਵੇਂ ਹੱਥ ਜੋੜ ਕੇ ਇਹ ਬੇਨਤੀ ਕਰਦਾ ਕਿ SYL ਵੇਲੇ ਵੀ ਤੁਸੀਂ ਵੇਖੋ ਕਿਉਂ ਉਹ ਹਾਲਾਤ ਮਾੜਾ ਦੌਰ ਸ਼ੁਰੂ ਹੋਇਆ, ਹਾਲਾਤ ਇਸ ਤਰ੍ਹਾਂ ਹੀ ਉਦੋਂ ਕਾਂਗਰਸ ਨੇ ਬਣਾਏ ਸਨ। Don't go down that road. ਇਤਨੇ ਕਤਲੋ ਗਾਰਤ ਹੋ ਜਾਣੀ ਔਰ ਤੁਸੀਂ ਜ਼ਿੰਮੇਵਾਰ ਹੋਵੋਗੇ ਇਸ ਗੱਲ ਦੇ ਕਿ ਤੁਸੀਂ Punjab ਦੇ ਹੱਕ, Punjab ਦੀ ਰਾਜਧਾਨੀ, ਔਰ ਤੁਹਾਡਾ ਮੁੱਖ ਮੰਤਰੀ ਸਾਹਿਬ ਇਹ ਕਹਿ ਰਿਹਾ, ਕਿਸੇ ਨੇ ਉਹ ਗੱਲ ਭੁੱਲੀ ਆ? ਕਿਸੇ ਜਦੋਂ Punjab ਦੀ ਵਿਧਾਨ ਸਭਾ ਚੋਂ ਮੰਗੇ ਗਏ ਕਿ ਕਮਰੇ ਸਾਨੂੰ ਦੇ ਦਿਓ, ਇਹ Punjab ਦੀ ਵਿਧਾਨ ਸਭਾ ਸਾਨੂੰ ਦੇ ਦਿਓ, ਜਦ ਨਹੀਂ ਦਿੱਤੀ ਗਈ ਉਦੋਂ ਖੱਟਰ ਸਾਹਿਬ ਮੁੱਖ ਮੰਤਰੀ ਸਨ ਤੇ ਡਿਮਾਂਡ ਰੱਖਤੀ ਗਈ ਕਿ ਨਵੀਂ ਵਿਧਾਨ ਸਭਾ ਬਣੂਗੀ। ਔਰ ਅੱਜ ਉਹਦੀ ਐਨਵਾਇਰਮੈਂਟਲ ਕਲੀਅਰੈਂਸ ਆ ਗਈ ਹੈ। ਇਹ ਤਾਂ ਇਲੈਕਸ਼ਨ ਚੱਲ ਰਹੀ ਹੈ, ਬਾਈ ਇਲੈਕਸ਼ਨ ਤੇ ਰੌਲਾ ਪੈ ਗਿਆ, so they are trying to, governor ਸਾਹਿਬ ਬੜੇ ਸੁਧਰੇ ਲਫ਼ਜ਼ਾਂ 'ਚ ਹਰੇ ਗੱਲ ਬਿਆਨ ਕਰ ਰਹੇ ਆ। ਤੁਸੀਂ you reject the proposal ਜੇ ਤੁਹਾਡੇ 'ਚ ਸਿੰਸੀਅਰਿਟੀ ਹੈ, ਨਹੀਂ ਤਾਂ ਤੁਹਾਡੀ ਇਸ ਸੋਚ ਪ੍ਰਤੀ ਕਿੱਡੇ ਤੁਸੀਂ ਤੁਹਾਡੀ ਸਿੰਸੀਅਰਿਟੀ ਲੈਵਲ ਦਾ ਇਸ ਗੱਲ ਤੋਂ ਭਾਪੀ ਜਾਊਗੀ ਕਿ ਤੁਸੀਂ ਜੇ ਅੱਜ ਇਹ ਕਹੋ ਕਿ ਐਨਵਾਇਰਮੈਂਟਲ ਕਲੀਅਰੈਂਸ ਆ ਗਈ, ਕੱਲ ਤੁਸੀਂ ਹੌਲੀ ਦੇਣੀ ਇਲੈਕਸ਼ਨ ਤੋਂ ਬਾਅਦ ਕਲੀਅਰੈਂਸ ਦੇ ਦਿਓਗੇ। ਮਗਰ ਕੀ ਪੰਜਾਬੀ ਇਸ ਗੱਲ ਨੂੰ ਬਰਦਾਸ਼ਤ ਕਰ ਦੂਗਾ? There will be riots. ਔਰ ਮੈਂ ਅਫਸੋਸ ਨਾਲ ਕਹਿਣਾ ਚਾਹੁੰਦਾ ਕਿ ਜੇ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਬਣਨਗੇ ਤੇ nobody else is responsible but the governor and the government sitting in Delhi. ਸੋ ਇਹ ਚੀਜ਼ਾਂ ਤੇ ਔਰ ਕਿਸਾਨਾਂ ਦੇ ਜਿਸ ਤਰੀਕੇ ਨਾਲ ਕਿਸਾਨ ਰੁਲਿਆ, DAP ਦੀ ਘਾਟ, ਮੰਡੀਆਂ 'ਚ ਫਸਲਾਂ ਦੇ ਭਾਅ ਨਹੀਂ ਮਿਲਨੇ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਅਸੀਂ ਨਿੰਦਾ ਪ੍ਰਸਤਾਵ ਅਗੇਂਸਟ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਨਾਲ ਹੀ ਜਿਹੜੇ ਕੇਂਦਰ ਦੀ ਸਰਕਾਰ ਹੈ ਉਹਦੇ ਖਿਲਾਫ ਅਸੀਂ ਸਾਰੇ ਲੈ ਕੇ ਆਏ। Thank you.
ਆ ਕੈਨੇਡਾ ਵਾਲਾ ਰਹਿ ਗਿਆ।
ਅੱਜ ਇੱਕ ਜਿਹੜਾ ਵੱਡਾ ਇਸ਼ੂ ਹੈ ਜੀ, ਜਿਹੜਾ ਬੜਾ ਚਿੰਤਾ ਦਾ ਇਸ਼ੂ ਬਣਿਆ ਔਰ ਅੱਜ ਇੱਕ ਕੋਰ ਕਮੇਟੀ 'ਚ ਡਿਸਕਸ ਵੀ ਹੋਇਆ। ਚਲੋ ਇਹ ਕਿਉਂਕਿ ਬੜਾ ਸੈਂਸਿਟਿਵ ਮੈਟਰ ਹੈ, ਸਾਡੀ ਅੱਜ ਅਪੀਲ ਹੈ ਜੀ ਗਵਰਨਮੈਂਟ ਆਫ ਇੰਡੀਆ ਨੂੰ। ਇੱਕ ਨਾ ਫੋਟੋ ਬਾਰ-ਬਾਰ ਜਿਹੜੀ ਬਾਹਰ ਤੋਂ ਆਉਂਦੀ ਹੈ, ਉਹ ਬੜੀ ਖਤਰਨਾਕ ਫੋਟੋ ਬਾਰ-ਬਾਰ ਆ ਰਹੀ ਹੈ ਕਿ ਔਰ ਜਿਸ ਤਰੀਕੇ ਦੇ ਸੰਬੰਧ ਕੈਨੇਡਾ ਨਾਲ ਪੈਦਾ ਹੋ ਰਹੇ ਆ, ਕਿਉਂਕਿ ਬੜੀ ਵੱਡੀ Punjab ਦਾ ਡਾਇਸਪੋਰਾ, ਬਹੁਤ ਵੱਡੀ ਗਿਣਤੀ 'ਚ ਸਾਡੇ ਪੰਜਾਬੀ ਵੀਰ ਭਰਾ ਭੈਣ ਬਾਹਰ ਬੈਠੇ ਆ। ਸੋ ਜੇ ਕੈਨੇਡਾ 'ਚ ਕੋਈ ਇਹੋ ਜਿਹੇ ਹਾਲਾਤ ਜਾਂ ਆਸਟ੍ਰੇਲੀਆ 'ਚ, ਅਮਰੀਕਾ 'ਚ ਪੈਦਾ ਹੁੰਦੇ ਆ, Punjab 'ਚ ਉਹਦੀ ਚਰਚਾ ਹੁੰਦੀ ਹੈ, ਉਹ ਚਿੰਤਾ ਦਾ ਵਿਸ਼ਾ ਬਣਦਾ ਹੈ। ਔਰ ਟਰੰਪ ਸਾਹਿਬ ਦੀ ਜਿੱਤ ਔਰ ਟਰੰਪ ਸਾਹਿਬ ਦਾ ਇਹ ਬਿਆਨ ਦੇ ਦੇਣਾ ਕਿ ਮੈਂ ਤਾਂ ਸਾਰੇ ਕੱਢ ਦੂੰ ਹੁਣ ਬਾਹਰ, ਤੁਸੀਂ ਇਹਦਾ ਅੰਦਾਜ਼ਾ ਲਾ ਲਓ ਕਿ ਕਈਆਂ ਨੇ ਆਪਦੀ ਜ਼ਮੀਨਾਂ ਇੱਥੇ ਵੇਚੀਆਂ, ਉਹ ਵਿਚਾਰੇ ਬਾਹਰ ਗਏ ਔਰ ਕੱਲ ਉਹਨਾਂ ਨੇ ਵਾਪਸ ਆ ਜਾਣਾ। ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਵਾਸਤੇ ਕੀ ਕਰ ਰਹੀ ਹੈ, ਕਿਵੇਂ ਉਹਨਾਂ ਦੇ ਕੇਸ ਲੜ ਰਹੀ ਹੈ, ਕੀ ਕਰਨਾ ਚਾਹ ਰਹੀ ਹੈ, ਕੋਈ ਸਥਿਤੀ ਸਪਸ਼ਟ ਨਹੀਂ। ਉਹੀ ਝੋਨੇ ਵਾਲੇ ਹਾਲਾਤ ਪੈਦਾ ਹੋ ਰਹੇ ਆ, ਜਦੋਂ ਸ਼ੈਲਰ ਵਾਲਾ ਕਹੂਗਾ ਕਿ ਸਾਡੇ ਤਾਂ ਗਡਾਊਨ ਫੁੱਲ ਨੇ ਤੇ ਕਰਨਾ ਕੁਛ ਨਹੀਂ, ਫਿਰ ਮੰਡੀਆਂ 'ਚ ਕਿਸਾਨ ਰੁਲੂਗਾ। ਹੁਣ ਵੀ ਉਹੀ ਹੋ ਰਿਹਾ। ਜੇ ਅੱਜ ਤੁਸੀਂ ਫਟਾਫਟ ਕੋਈ ਫਾਰਵਰਡ ਪਲੈਨਿੰਗ ਨਹੀਂ ਕੀਤੀ, ਕੱਲ ਉਹ ਡਿਪੋਰਟੇਸ਼ਨ ਉੱਥੋਂ ਸ਼ੁਰੂ ਕਰ ਦਿੰਦੇ ਆ। ਇੱਥੇ ਤਾਂ ਅੱਗੇ ਨੌਕਰੀ ਨਹੀਂ ਮਿਲ ਰਹੀ ਤੇ ਜਿਹਨੇ 40-50 ਲੱਖ ਖਰਚ ਕੇ ਆਪਦਾ ਬੱਚਾ ਬਾਹਰ ਭੇਜਿਆ, ਉਹ ਵਿਚਾਰਾ ਕਿੱਧਰ ਨੂੰ ਜਾਊਗਾ? ਬਹੁਤ ਸੀਰੀਅਸ ਹਾਲਾਤ ਪੈਦਾ ਹੋ ਰਹੇ ਆ ਔਰ Bhagwantmann ਸਾਹਿਬ ਜਾਗਣ ਐਂਡ ਪੰਜਾਬੀਆਂ ਨੂੰ ਦੱਸਣ ਕਿ ਉਹ ਉਹਦੇ ਵਾਸਤੇ ਕੀ ਕਰ ਰਹੇ। ਸੈਕੰਡ, ਜਿਹੜਾ ਉਹ ਤੋਂ ਵੀ ਵੱਡਾ ਚਿੰਤਾ ਦਾ ਵਿਸ਼ਾ ਹੈ ਕਿ ਕਾਉਂਸਲ ਜਨਰਲ ਦੀਆਂ ਮੀਟਿੰਗ ਧਰਮ ਸਥਾਨਾਂ 'ਚ ਹੋਣ, ਇਹ ਪਹਿਲਾਂ ਨਹੀਂ ਕਦੇ ਸੁਣਿਆ ਸੀ। ਔਰ ਫਿਰ ਇੱਕ ਤਸਵੀਰ ਆਵੇ ਕਿ ਹਿੰਦੂ ਵੀਰ ਦੇਸ਼ ਦਾ ਝੰਡਾ ਫੜ ਕੇ ਖਲੋਤਾ ਹੈ ਤੇ ਸਾਡਾ ਸਿੱਖ ਭਰਾ ਕੇਸਰੀ ਝੰਡਾ ਫੜ ਕੇ ਖਲੋਤਾ, ਇੱਕ ਇੰਪ੍ਰੈਸ਼ਨ ਦਿੱਤਾ ਜਾ ਰਿਹਾ ਹੈ ਕਿ ਭਾਈ ਇਹ ਤਾਂ ਹਿੰਦੂ ਸਿੱਖ ਹੈ। Because ਇਹਦੀ ਇਨਡਾਇਰੈਕਟ ਮਤਲਬ ਵੇਖੋ ਕੀ ਨਿਕਲ ਰਿਹਾ, which is not the case, ਕਿਉਂਕਿ ਜਿੰਨੀ ਕੁਰਬਾਨੀ ਪੰਜਾਬੀਆਂ ਨੇ, ਸਿੱਖਾਂ ਨੇ ਇਹ ਦੇਸ਼ ਵਾਸਤੇ ਦਿੱਤੀ ਆ, this is beyond doubt and records speak for themselves. ਔਰ ਜਿੰਨਾ ਦੇਸ਼ ਦੇ ਅਨਾਜ ਦੇ ਭੰਡਾਰ 'ਚ ਯੋਗਦਾਨ ਪਾਇਆ, ਉਹ ਵੀ ਫੈਕਟ ਹੈ ਕਿ Punjab ਤੋਂ, ਪੰਜਾਬੀ ਜਾਂ ਸਿੱਖ ਤੋਂ ਪੇਟਰੀਆਟਿਕ ਬੰਦਾ ਕੋਈ ਨਹੀਂ ਦੇਸ਼ ਕੋਲ। ਔਰ ਅੱਜ ਤੁਸੀਂ ਇੱਕ ਤਸਵੀਰ ਉਹ ਪਾਓ, ਇਹਨੂੰ ਹਿੰਦੂ ਸਿੱਖ ਰੰਗਤ ਦਿਓ। I think Government of India need serious course correction, ਕਿਉਂਕਿ ਜਿਹੜਾ ਪੰਜਾਬੀ ਆ, ਜਿਹੜਾ ਗੁਰੂ ਦਾ ਸਿੱਖ ਹੈ, ਉਹਦੀ ਇੱਕੋ ਅਰਦਾਸ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਕਦੇ ਵੀ ਇਹ ਜੀ ਗੁਸਤਾਖੀ ਕਿਸੇ ਧਰਮ ਸਥਾਨ ਤੇ ਅਟੈਕ ਤਾਂ ਦੂਰ ਦੀ ਗੱਲ ਹੈ, ਉਹ ਬੁਰਾ ਵੀ ਨਹੀਂ ਸੋਚ ਸਕਦਾ। ਮਗਰ ਬਹੁਤ ਵੱਡੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਆ ਪੋਲਰਾਈਜੇਸ਼ਨ ਦੀਆਂ, ਔਰ ਜਿਹਦਾ ਸਿੱਧਾ ਫਾਇਦਾ ਪਤਾ ਹੀ ਹੈ ਕਿੱਧਰ ਹੋਣਾ ਤੇ ਨੁਕਸਾਨ ਕਿੱਧਰ ਨੂੰ ਹੋਣਾ। ਕੋਈ ਵੀ ਪੰਜਾਬੀ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਬਾਦਲ ਸਾਹਿਬ ਦੀ ਇਹ ਉਸ ਵੇਲੇ ਦੀ ਵੱਡੀ ਲੜਾਈ ਹੁੰਦੀ ਸੀ ਔਰ ਜਦੋਂ ਵਾਜਪਾਈ ਸਾਹਿਬ ਤੇ ਬਾਦਲ ਸਾਹਿਬ ਇਕੱਠੇ ਹੋਏ ਆ, ਇਹ ਬਹੁਤ ਵੱਡਾ ਇੱਕ ਮੈਸੇਜ ਸੀ ਆਫ ਹਿੰਦੂ ਸਿੱਖ ਏਕਤਾ, ਔਰ ਅਸੀਂ ਉਸ ਏਕਤਾ ਦੇ ਪਾਬੰਦ ਆ। ਮਗਰ ਜਿਹੜਾ ਇੱਕ ਗਲਤ ਤਰੀਕੇ ਨਾਲ ਜਿਹਦੇ ਸਿਰ ਤੇ ਦਸਤਾਰ ਹੈ ਉਸ ਨੂੰ ਪੋਰਟਰੇ ਕੀਤਾ ਜਾ ਰਿਹਾ, ਔਰ ਜਿਸ ਤਰੀਕੇ ਨਾਲ Punjab ਦੀ ਇਕਨੋਮੀ ਨੂੰ ਤਹਿਸ ਨਹਿਸ ਕਰਨ ਲਈ ਕੇਂਦਰ ਦੀ ਸਰਕਾਰ ਔਰ Bhagwantmann ਦੀ ਟਾਊਟੀ, ਮੈਂ ਤਾਂ ਟਾਊਟੀ ਕਹੂੰਗਾ, ਇਹ ਸਭ ਤੋਂ ਵੱਡਾ ਟਾਊਟ ਭਾਜਪਾ ਦਾ ਜੇ ਹੈ ਜਿਹਨੇ ਮਿਸਹੈਂਡਲ ਸਿਚੁਏਸ਼ਨ ਕੀਤੀ ਹੈ। ਜੇ ਅੱਜ ਕਿਸਾਨ ਨੂੰ, ਖੇਤ ਮਜ਼ਦੂਰ ਨੂੰ ਕੋਈ ਠੋਕਣ ਦਾ ਕੰਮ ਕਰ ਰਿਹਾ ਤੇ ਏਜੰਡਾ ਦਿੱਲੀ ਚਲਾਉਂਦੀ ਹੈ ਤੇ ਇੰਪਲੀਮੈਂਟ Bhagwantmann ਕਰਦਾ। ਅੱਜ ਵਰਕਿੰਗ ਕਮੇਟੀ ਨੇ ਇਸ ਗੱਲ ਨੂੰ ਵੀ ਕੰਡੈਮ ਕੀਤਾ, ਲੋਕਾਂ ਸਾਹਮਣੇ ਰੱਖਿਆ। ਬਹੁਤ ਬਹੁਤ ਧੰਨਵਾਦ।